ਇੱਕ ਵਾਰ ਫੇਰ ਮੋਹਾਲੀ ਦੇ ਵਿੱਚ ਇੱਕ ਪੰਜਾਬ ਦੇ ਨੌਜਵਾਨ ਦਾ ਬੇਰਹਿਮੀ ਦੇ ਨਾਲ ਪ੍ਰਵਾਸੀਆਂ ਵੱਲੋਂ ਕਤਲ ਕਰ ਦਿੱਤਾ ਗਿਆ। ਉਹਦੇ ਕਿਰਚ ਫੇਰ ਕੇ ਉਹਦੀਆਂ ਆਂਤੜਾਂ ਦੇ ਵਿੱਚ ਘੁਮਾ ਕੇ ਬਾਹਰ ਕੱਢਿਆ ਗਿਆ ਤੇ ਪਰਿਵਾਰਕ ਮੈਂਬਰਾਂ ਅਨੁਸਾਰ ਫੋਰਟਿਸ ਹਸਪਤਾਲ ਦੇ ਵਿੱਚ ਵੀ ਉਹਦੀ ਪੂਰੀ ਤਰ੍ਹਾਂ ਦੇਖਭਾਲ ਨਹੀਂ ਹੋਈ, ਕਿਉਂਕਿ ਉਸ ਸਮੇਂ ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਕਿਸੇ ਸਮੱਸਿਆ ਕਾਰਨ ਹਸਪਤਾਲ ਦੇ ਵਿੱਚ ਆ ਗਏ ਸੀਗੇ। ਇਸ ਤੋਂ ਪਹਿਲਾਂ ਵੀ ਮੋਹਾਲੀ ਦੇ ਵਿੱਚ ਇੱਕ ਪਿੰਡ ਦੇ ਵਿੱਚ ਦੋ ਕਤਲ ਹੋਏ ਸੀਗੇ ਅਤੇ ਉਹ ਕਤਲ ਕਰਨ ਵਾਲੇ ਉਸ ਸਮੇਂ ਮੌਕੇ ਤੋਂ ਭੱਜ ਗਏ ਸੀਗੇ। ਪਰ ਪਤਾ ਇਹ ਲੱਗਿਆ ਸੀਗਾ ਵੀ ਉਸ ਪਿੰਡ ਦੇ ਵਿੱਚ 4-5 ਹਜ਼ਾਰ ਵੋਟ ਬਣੀ ਹੋਈ ਸੀ। ਕਹਿਣ ਦਾ ਭਾਵ ਇਹ ਆ ਵੀ ਇਹ ਅਜਿਹਾ ਜਿਹੜਾ ਅਮਨ ਕਾਨੂੰਨ ਆ, ਜਿਹੜਾ ਪੰਜਾਬ ਤੋਂ ਬਾਹਰਲੇ ਦੂਜੀਆਂ ਸਟੇਟਾਂ ਦੇ ਆ ਕੇ ਇੱਥੇ ਲੋਕ ਕਰਦੇ ਆ ਅਤੇ ਜਿਨ੍ਹਾਂ ਦੇ ਕੋਲ ਇੱਥੇ ਪੂਰੇ ਤਰ੍ਹਾਂ ਉਹਨਾਂ ਦੇ ਰਿਹਾਇਸ਼ ਦੇ ਕਾਗਜ਼ ਪੱਤਰ ਵੀ ਨਹੀਂ ਹੁੰਦੇ, ਤਾਂ ਉਹਨਾਂ ਦਾ ਵੀ ਇਸ ਅਮਨ ਕਾਨੂੰਨ ਦੇ ਵਿੱਚ ਵੱਡਾ ਰੋਲ ਰਿਹਾ, ਕਿਉਂਕਿ ਪੰਜਾਬ ਦੇ ਪਿੰਡਾਂ ਦੇ ਵਿੱਚ ਅਜਿਹੀਆਂ ਪਹਿਲਾਂ ਵੀ ਕਈ ਵਾਰਦਾਤਾਂ ਹੋਈਆਂ। ਇੱਕ ਵਾਰ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਹੀ ਮਾਧੋਪੁਰ ਪਿੰਡ ਦੇ ਵਿੱਚ ਇੱਕ ਕਿਸਾਨ ਦਾ ਉਸਦੇ ਹੀ ਆਪਣੇ ਕੰਮ ਕਰਨ ਵਾਲੇ ਪ੍ਰਵਾਸੀ ਮਜ਼ਦੂਰ ਨੇ ਕਹੀ ਮਾਰ ਕੇ ਉਹਦੀ ਗਰਦਨ ਵੱਢ ਦਿੱਤੀ ਸੀਗੀ। ਇਸੇ ਤਰ੍ਹਾਂ ਨਵਾਂ ਸ਼ਹਿਰ ਦੇ ਵਿੱਚ, ਇਸੇ ਤਰ੍ਹਾਂ ਗੋਬਿੰਦਗੜ੍ਹ ਦੇ ਵਿੱਚ, ਇਸੇ ਤਰ੍ਹਾਂ ਲੁਧਿਆਣੇ ਦੇ ਵਿੱਚ ਅਤੇ ਹੋਰ ਪੰਜਾਬ ਦੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਅਜਿਹੀਆਂ ਵਾਰਦਾਤਾਂ ਅਕਸਰ ਦੇਖਣ ਨੂੰ ਮਿਲੀਆਂ। ਹੁਸ਼ਿਆਰਪੁਰ ਦੇ ਵਿੱਚ ਵੀ ਲੋਕਾਂ ਨੂੰ ਯਾਦ ਹੋਊਗਾ ਕਿਵੇਂ ਇੱਕ ਬੱਚੇ ਦੇ ਨਾਲ ਵਹਿਸ਼ੀਆਨਾ ਹਰਕਤ ਹੋਈ ਸੀ, ਤਾਂ ਉੱਥੋਂ ਦੇ ਫਿਰ ਲੋਕਾਂ ਨੇ ਇਕਮੁੱਠਤਾ ਦਿਖਾਈ ਸੀਗੀ। ਪਰ ਉਸ ਵਕਤ ਜਿਹੜੀ ਪੰਜਾਬ ਸਰਕਾਰ ਅਤੇ ਦਿੱਲੀ ਦੀ ਸਰਕਾਰ, ਦਿੱਲੀ ਤੋਂ ਚੱਲ ਰਹੇ ਇਹਨਾਂ ਦੇ ਨੇਤਾ ਅਤੇ ਪੰਜਾਬ ਦੇ ਪੁਲਿਸ ਆਫੀਸਰ ਵੀ ਪੂਰੀ ਤਰ੍ਹਾਂ ਸਰਗਰਮ ਹੋ ਗਏ ਸੀਗੇ, ਬਹੁਤ ਫਲੈਗ ਮਾਰਚ ਕੱਢੇ ਸੀਗੇ। ਪਰ ਜਦੋਂ ਅਜਿਹੇ ਕਤਲ ਹੁੰਦੇ ਆ ਇੱਥੋਂ ਦੇ ਪੰਜਾਬੀਆਂ ਦੇ, ਤਾਂ ਉਸ ਵਕਤ ਫਲੈਗ ਮਾਰਚ ਕਿਉਂ ਨਹੀਂ ਕੱਢੇ ਜਾਂਦੇ? ਸਵਾਲ ਇਹ ਕਰ ਰਹੇ ਆ ਪੰਜਾਬ ਦੇ ਲੋਕ। ਕਿਉਂ ਵੈਰੀਫਿਕੇਸ਼ਨਾਂ ਨਹੀਂ ਹੋ ਰਹੀਆਂ ਪ੍ਰੋਪਰ? ਕਿਉਂ ਆਧਾਰ ਕਾਰਡ ਪੂਰੀ ਤਰ੍ਹਾਂ ਚੈੱਕ ਨਹੀਂ ਹੋ ਰਹੇ? ਕਿਵੇਂ ਜਿਹੜੇ ਆ ਬਗੈਰ ਕਿਸੇ ਵੈਰੀਫਿਕੇਸ਼ਨ ਦੇ ਆਧਾਰ ਕਾਰਡ ਬਣਾਏ ਜਾਂਦੇ ਆ? ਇਹ ਲੋਕ ਪੁੱਛ ਰਹੇ ਨੇ ਅਤੇ ਪੁੱਛਣਾ ਵੀ ਜਾਇਜ਼ ਆ। ਜਦੋਂ ਆਪਰੇਸ਼ਨ ਪ੍ਰਹਾਰ ਕਰਕੇ ਪਿੰਡ ਪਿੰਡ ਦੇ ਵਿੱਚ ਜਾ ਕੇ ਤਲਾਸ਼ੀ ਲਈ ਜਾ ਸਕਦੀ ਆ, ਤਾਂ ਇਹਨਾਂ ਦੀ ਵੈਰੀਫਿਕੇਸ਼ਨ ਕਿਉਂ ਨਹੀਂ? ਕਿਉਂਕਿ ਬਹੁਤ ਸਾਰੇ ਚਸ਼ਮਦੀਦ ਇਹ ਕਹਿੰਦੇ ਆ ਵੀ ਜਿਹੜਾ ਬਿਹਾਰ ਤੋਂ ਤੇ ਯੂਪੀ ਵਰਗੀਆਂ ਥਾਵਾਂ ਤੋਂ ਬਹੁਤ ਸਾਰੇ ਜਰਾਇਮ ਪੇਸ਼ਾ ਲੋਕ, ਬਹੁਤ ਸਾਰੇ, ਸਾਰੇ ਨਹੀਂ ਹੁੰਦੇ, ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਉਹ ਇੱਧਰ ਨੂੰ ਪ੍ਰਵਾਸ ਕਰ ਗਏ ਨੇ ਉੱਧਰ ਦੇ ਪੁਲਿਸ ਤੋਂ ਦੀ ਸਖਤੀ ਕਰਕੇ। ਪਰ ਇੱਧਰਲੀ ਜਿਹੜੇ ਕਿ ਪੁਲਿਸ ਮੰਨੀ ਜਾਂਦੀ ਬਹੁਤ ਸਖਤ ਆ, ਜਿਹੜੀ ਕਿ ਅਕਸਰ ਐਨਕਾਊਂਟਰ ਸਪੈਸ਼ਲਿਸਟ ਵੀ ਮੰਨੀ ਜਾਂਦੀ ਆ, ਤੇ ਕਦੇ ਗਿੱਟੇ 'ਚ, ਕਦੇ ਲੱਤ 'ਚ, ਕਦੇ ਅਣਪਛਾਤੀਆਂ ਲਾਸ਼ਾਂ ਦਾ ਤੇ ਹੋਰ ਬਹੁਤ ਸਾਰੇ ਤਸ਼ੱਦਦ ਭਰੇ ਕੇਸ ਜਿਹੜੇ ਅਦਾਲਤਾਂ 'ਚ ਚੱਲਦੇ ਆ, ਉਹ ਇਸ ਗੱਲ ਦੀ ਸ਼ਾਹਦੀ ਭਰਦੇ ਨੇ। ਤਾਂ ਉਸ ਵਕਤ ਇਹ ਇੰਟੈਲੀਜੈਂਸ ਕਿਵੇਂ ਜਾਂਦੀ ਹੈ? ਅੱਜ ਮੋਹਾਲੀ ਵਰਗੇ ਸ਼ਹਿਰਾਂ 'ਚ, ਲੁਧਿਆਣੇ ਵਰਗੇ ਸ਼ਹਿਰਾਂ 'ਚ, ਹੋਰ ਵੱਡੇ ਘੁੱਗ ਵਸਦੇ ਸ਼ਹਿਰਾਂ ਦੇ ਵਿੱਚ ਇਹ ਕ੍ਰਾਈਮ ਜਿਹੜਾ ਵੱਧ ਰਿਹਾ ਹੈ, ਇਹਦੇ ਕਰਕੇ ਇੱਥੇ ਪੂਰੀ ਤਰ੍ਹਾਂ ਛਾਣਬੀਣ ਕਰਨੀ ਚਾਹੀਦੀ ਆ। ਜਿਵੇਂ ਕਿਸੇ ਸਮੇਂ ਪੰਜਾਬ ਦੇ ਵਿੱਚ ਜਦੋਂ ਖਾੜਕੂਵਾਦ ਸੀਗਾ, ਪਿੰਡ ਪਿੰਡ ਜਾ ਕੇ, ਘਰ ਘਰ ਜਾ ਕੇ ਕਰਦੇ ਸੀਗੇ, ਤਾਂ ਇੱਥੇ ਹੁਣ ਕਿਉਂ ਨਹੀਂ ਹੋ ਰਹੀ? ਕੀ ਇਹਦੇ ਪਿੱਛੇ ਕੋਈ ਸਰਕਾਰੀ ਤੰਤਰ ਆ ਜਾਂ ਸਰਕਾਰੀ ਸ਼ਹਿ ਆ? ਪੰਜਾਬ ਦੇ ਬਹੁਤ ਸਾਰੇ ਮਿਨਿਸਟਰ, ਬਹੁਤ ਸਾਰੇ ਲੀਡਰ, ਖਾਸ ਤੌਰ ਤੇ ਸੁਖਪਾਲ ਸਿੰਘ ਖਹਿਰਾ ਤੇ ਹੋਰ ਬਹੁਤ ਸਾਰੇ ਇਸ ਗੱਲ ਦੀ ਵਾਰ-ਵਾਰ ਮੰਗ ਕਰਦੇ ਆ ਵੀ ਜਿਵੇਂ ਹਿਮਾਚਲ ਦੇ ਵਿੱਚ ਕੋਈ ਵਿਅਕਤੀ ਬਾਹਰੋਂ ਜਾਇਦਾਦ ਨਹੀਂ ਲੈ ਸਕਦਾ ਜਾਂ ਹੋਰ ਬਹੁਤ ਸਾਰੀਆਂ ਸਟੇਟਾਂ ਦੇ ਵਿੱਚ ਨਹੀਂ ਲੈ ਸਕਦਾ, ਤਾਂ ਇੱਥੇ ਇਹ ਖੁੱਲ੍ਹ ਹਰੇਕ ਨੂੰ ਕਿਉਂ ਦਿੱਤੀ ਜਾ ਰਹੀ ਆ? ਕਿਉਂ ਡੈਮੋਗ੍ਰਾਫੀ ਜਿਹੜੀ ਆ ਬਦਲੀ ਜਾ ਰਹੀ ਆ? ਇਹ ਇੱਕ ਸਵਾਲੀਆ ਨਿਸ਼ਾਨ ਆ, ਕਿਉਂਕਿ ਬਹੁਤ ਸਾਰੇ ਅਜਿਹੀਆਂ ਕਲੋਨੀਆਂ ਪੰਜਾਬ ਦੇ ਵਿੱਚ ਵੀ ਤੁਹਾਨੂੰ ਦੇਖਣ 'ਚ ਮਿਲ ਜਾਣਗੀਆਂ, ਜਿਵੇਂ ਖਰੜ ਦੇ ਵਿੱਚ ਆ ਜਾਂ ਜੀਰਕਪੁਰ ਦੇ ਵਿੱਚ ਆ, ਵੀ ਇੱਥੇ ਕੇਵਲ ਹਿਮਾਚਲ ਦੇ ਬੰਦਿਆਂ ਨੂੰ ਹੀ ਜਗ੍ਹਾ ਦਿੱਤੀ ਜਾਂਦੀ ਹੈ। ਕਿਉਂ? ਜਗ੍ਹਾ ਪੰਜਾਬ ਦੀ ਤਾਂ ਕੇਵਲ ਹਿਮਾਚਲ ਲਈ ਹੀ ਕਿਉਂ? ਜਦੋਂ ਅਸੀਂ ਕਹਿੰਦੇ ਹਾਂ ਵੀ ਸਾਰਾ ਭਾਰਤ ਸਭ ਦਾ ਸਾਂਝਾ ਹੈ ਤੇ ਇੱਕੋ ਕਾਨੂੰਨ ਆ, ਤਾਂ ਬਾਕੀ ਸਾਰਿਆਂ ਤੇ ਉਹ ਕਾਨੂੰਨ ਕਿਉਂ ਨਹੀਂ ਲਾਗੂ ਹੁੰਦਾ? ਜਦੋਂ ਅਸੀਂ ਕਸ਼ਮੀਰ ਨੂੰ ਬਾਕੀਆਂ ਲਈ ਖੋਲ੍ਹ ਸਕਦੇ ਹਾਂ ਧਾਰਾ 370 ਹਟਾ ਕੇ, ਤਾਂ ਇੱਥੋਂ ਹਿਮਾਚਲ, ਰਾਜਸਥਾਨ, ਗੁਜਰਾਤ ਵਰਗੀਆਂ ਥਾਵਾਂ ਤੇ ਤੇ ਹੋਰ ਥਾਵਾਂ ਤੇ ਪੰਜਾਬੀ ਕਿਉਂ ਨਹੀਂ ਜਾ ਸਕਦੇ ਜਾਂ ਬਾਕੀ ਵੀ ਨਹੀਂ? ਤਾਂ ਇਸ ਤਰ੍ਹਾਂ ਦੀ ਜਿਹੜੀ ਸਿਚੁਏਸ਼ਨ ਆ, ਇਹ ਹੁਣ ਇਹ 'ਤੇ ਗੌਰ ਕਰਨੀ ਬਣਦੀ ਆ ਵੀ ਇਹ ਜਦੋਂ ਇਹ ਪੰਜਾਬ ਦੇ ਦੂਜੀਆਂ ਸਟੇਟਾਂ ਦੇ ਵਿੱਚ ਜਾ ਕੇ ਆਪਣੀ ਖਰੀਦੋ ਫਰੋਖਤ ਨਹੀਂ ਕਰ ਸਕਦੇ, ਤੇ ਉਹਨਾਂ ਨੂੰ ਜਦੋਂ ਪੰਜਾਬ ਦੇ ਕਿਸੇ ਬਾਹਰਲੀ ਸਟੇਟ ਦੇ ਵਿੱਚ ਜਾ ਕੇ, ਖਾਸ ਤੌਰ ਤੇ ਸਿੱਖ ਭਾਈਚਾਰੇ ਨੂੰ ਕਿਤੇ ਕਮਰਾ ਵੀ ਲੈਣਾ ਪੈਂਦਾ, ਤਾਂ ਉਹਦੀ ਪੂਰੀ ਵੈਰੀਫਿਕੇਸ਼ਨ ਹੁੰਦੀ ਆ, ਉਹਦੇ ਆਧਾਰ ਕਾਰਡ ਵਗੈਰਾ ਬਹੁਤ ਕੁਛ ਦੇਖਣਾ ਦਿਖਾਉਣਾ ਪੈਂਦਾ, ਦੇਖਣਾ ਪੈਂਦਾ। ਪਰ ਇੱਥੇ ਪੰਜਾਬ ਦੇ ਵਿੱਚ ਅਜਿਹਾ ਕਿਉਂ ਨਹੀਂ? ਕੀ ਇਹ ਪੰਜਾਬੀਆਂ ਦੀ ਅਣਗਹਿਲੀ ਆ, ਪੰਜਾਬ ਦੇ ਲੋਕਾਂ ਦੀ ਕਮਜ਼ੋਰੀ ਆ, ਜਾਂ ਜਿਹੜੇ ਪੋਲੀਟੀਸ਼ਨ ਲੋਕ ਆ ਜਿਨ੍ਹਾਂ ਨੇ ਕਿ ਨਜਾਇਜ਼ ਵੋਟਾਂ ਬਣਾਈਆਂ ਹੋਈਆਂ ਜਿੱਤਣ ਦੇ ਲਈ? ਕਿਉਂਕਿ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਇੱਕ ਵਾਰ ਮੈਨੂੰ ਯਾਦ ਆ, ਇੱਕ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਵੀ ਇੱਕ ਬਹੁਤ ਵੱਡੇ ਲੀਡਰ ਨੇ 4-5 ਹਜ਼ਾਰ ਵੋਟ ਇਸੇ ਤਰ੍ਹਾਂ ਬਣਵਾਈ ਸੀਗੀ। ਕਾਫੀ ਪੁਰਾਣੀ ਗੱਲ ਹੋ ਗਈ, ਬਹੁਤ ਪੁਰਾਣੀ ਗੱਲ ਹੋ ਗਈ। ਤੇ ਬਹੁਤ ਸਾਰੇ ਐਮਸੀ ਆਪਣੇ ਇਲਾਕੇ ਦੇ ਵਿੱਚ ਆਪਣੀਆਂ ਵੋਟਾਂ ਪੱਕੀਆਂ ਕਰਨ ਦੇ ਲਈ ਜਾਂ ਬਹੁਤ ਸਾਰੇ ਸਰਪੰਚ ਆਪਣੀਆਂ ਵੋਟਾਂ ਪੱਕੀਆਂ ਕਰਨ ਦੇ ਲਈ ਆਧਾਰ ਕਾਰਡ ਵੀ ਬਣਾ ਦਿੰਦੇ ਆ ਤੇ ਵੋਟ ਕਾਰਡ ਵੀ ਬਣਾ ਦਿੰਦੇ ਆ, ਕਿਉਂਕਿ ਉਹਨਾਂ ਦੀ ਤਸਦੀਕਸ਼ੁਦਾ ਮੋਹਰ ਚੱਲਦੀ ਆ। ਪਰ ਉਹ ਇਹ ਭੁੱਲ ਜਾਂਦੇ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਜਿਹੜਾ ਬਾਕੀਆਂ ਨੂੰ ਕਾਫੀ ਨੁਕਸਾਨ ਹੋ ਸਕਦਾ। ਇਹੀ ਕਾਰਨ ਆ ਵੀ ਜਦੋਂ ਕੋਈ ਕ੍ਰਿਮੀਨਲ ਵੀ ਆਉਂਦਾ, ਸਾਰੇ ਪ੍ਰਵਾਸੀ ਮਾੜੇ ਨਹੀਂ ਹੁੰਦੇ, ਬਹੁਤ ਸਾਰੇ ਪ੍ਰਵਾਸੀ ਮਿਹਨਤੀ ਵੀ ਆ, ਉਹ ਇਸ ਗੱਲ ਨੂੰ ਨਫ਼ਰਤ ਵੀ ਕਰਦੇ ਆ ਕਿਉਂਕਿ ਇਹਨਾਂ 'ਚ ਉਹਨਾਂ ਦੀ ਬਦਨਾਮੀ ਹੁੰਦੀ ਹੈ। ਉਹਨਾਂ ਨੂੰ ਜਦੋਂ ਇੱਥੇ ਕ੍ਰਾਈਮ ਕੋਈ ਪ੍ਰਵਾਸੀ ਕਰਦਾ ਤਾਂ ਸਾਰੇ ਪ੍ਰਵਾਸੀਆਂ ਨੂੰ ਸ਼ੱਕ ਦੀ ਨਿਗਾਹ ਨਾਲ ਦੇਖਿਆ ਜਾਂਦਾ। ਬਿਲਕੁਲ ਇਹ ਸਹੀ ਗੱਲ ਆ। ਤੇ ਉਹ ਜਿਹੜੇ ਸ਼ਰੀਫ ਲੋਕ ਆ, ਉਹਨਾਂ ਨੂੰ ਇਹ ਗੱਲ ਭੁਗਤਣੀ ਪੈਂਦੀ ਆ ਔਰ ਅਕਸਰ ਉਹ ਗੱਲ ਕਰਦੇ ਵੀ ਆ। ਪਰ ਇਸ ਗੱਲ ਦਾ ਜਿਹੜਾ ਲਾਭ ਆ, ਇਸ ਗੱਲ ਦਾ ਜਰਾਇਮ ਪੇਸ਼ਾ ਲੋਕਾਂ ਤੇ ਕੋਈ ਅਸਰ ਨਹੀਂ। ਪੰਜਾਬ ਦੇ ਵਿੱਚ ਹਥਿਆਰਾਂ ਤੇ ਪਾਬੰਦੀ ਲਾਉਣ ਦੀ ਵਾਰ-ਵਾਰ ਗੱਲ ਕੀਤੀ ਜਾਂਦੀ ਆ, ਲਾਇਸੈਂਸਸ਼ੁਦਾ ਹਥਿਆਰਾਂ ਨੂੰ ਤੇ ਰੋਕ ਲਾਈ ਜਾਂਦੀ ਆ ਵੀ ਨਹੀਂ ਦੇਣੇ ਲਾਇਸੈਂਸ, ਜਦੋਂ ਕਿ ਸਾਰੀਆਂ ਵਾਰਦਾਤਾਂ ਨਜਾਇਜ਼ ਅਸਲੇ ਨਾਲ ਹੁੰਦੀਆਂ। ਜਿਹੜੇ ਇਹ ਕਿਰਚ ਰੂਪੀ ਜਿਹੜੇ ਖੰਜਰ ਟਾਈਪ ਜਿਹੜੇ ਹਥਿਆਰ ਆ, ਚਾਕੂ, ਇਹਨਾਂ ਤੇ ਬੈਨ ਹੁੰਦਾ, ਤਾਂ ਇਹ ਉਹਨਾਂ ਕੋਲ ਕਿਵੇਂ ਆ ਜਾਂਦਾ? ਜਦੋਂ ਇਹ ਨਜਾਇਜ਼ ਅਸਲਾ, ਨਜਾਇਜ਼ ਰਿਵਾਲਵਰ, ਨਜਾਇਜ਼ ਪਿਸਟਲ, ਨਜਾਇਜ਼ ਬੰਦੂਕਾਂ ਜਿਹੜੀਆਂ ਕਿ ਭਾਰਤ ਦੇ ਵਿੱਚ ਹੀ ਕਈ ਸਟੇਟਾਂ ਤੋਂ ਇੱਧਰ ਆ ਜਾਂਦੀਆਂ, ਤੇ ਉਹਨਾਂ ਦੇ ਬਾਰੇ ਚੈੱਕ ਲਗਾਉਣਾ ਬਹੁਤ ਜ਼ਰੂਰੀ ਆ ਔਰ ਉਹਨਾਂ ਦਾ ਹੀਲਾ ਵਸੀਲਾ ਵੀ ਇਹੀ ਲੋਕ ਹੁੰਦੇ ਆ। ਸੋ ਅਮਨ ਕਾਨੂੰਨ ਦੇ ਨੂੰ ਕਾਇਮ ਰੱਖਣ ਦੇ ਲਈ, ਜਦੋਂ ਕਿ ਪੰਜਾਬ ਪੁਲਿਸ ਦਾ ਇੱਕ ਬਹੁਤ ਵਧੀਆ ਪੰਜਾਬ ਪੁਲਿਸ ਦਾ ਰਿਕਾਰਡ ਆ, ਅਮਨ ਕਾਨੂੰਨ ਨੂੰ ਕਾਇਮ ਰੱਖਣ ਨੂੰ ਮਾਹਰ ਮੰਨੀ ਜਾਂਦੀ ਆ, ਪਰ ਅਜਿਹੀਆਂ ਥਾਵਾਂ ਤੇ ਢਿੱਲ ਕਿਵੇਂ ਦਿਖਾਉਂਦੀ ਹੈ, ਇਹ ਮੈਨੂੰ ਸਮਝ ਨਹੀਂ ਆਉਂਦੀ। ਅੱਜ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਕਟਹਿਰੇ 'ਚ ਆ, ਕਿਉਂਕਿ ਇੱਕ ਵਾਰਦਾਤ ਨਹੀਂ, ਕਈ ਹੋ ਚੁੱਕੀਆਂ। ਕਿਤੇ ਇਹ ਨਾ ਹੋਵੇ ਜੇ ਇਸ ਤਰ੍ਹਾਂ ਦੀਆਂ ਘਟਨਾਵਾਂ ਸਰਕਾਰ ਨੇ ਇਹਨਾਂ ਨੂੰ ਨੱਥ ਨਾ ਪਾਈ ਤਾਂ ਕਿਤੇ ਅਮਨ ਸ਼ਾਂਤੀ ਲਈ ਕਿਤੇ ਹੋਰ ਦੂਜੀ ਧਿਰ ਨਾ ਖੜ੍ਹੀ ਹੋ ਜਾਵੇ ਤੇ ਜਿਹਦਾ ਫਿਰ ਨੁਕਸਾਨ ਆਉਣ ਵਾਲੇ ਸਮੇਂ ਦੇ ਵਿੱਚ ਇੱਥੋਂ ਦੇ ਪੰਜਾਬ ਨੂੰ ਤਾਂ ਪੰਜਾਬ ਨੂੰ, ਬਾਕੀ ਦੇਸ਼ ਨੂੰ ਵੀ ਹੋ ਸਕਦਾ। ਸੋ ਇਹਨਾਂ ਸਾਰੀਆਂ ਗੱਲਾਂ ਵੱਲ ਧਿਆਨ ਦੇਣ ਦੀ ਲੋੜ ਆ ਤੇ ਜਿਹੜੇ ਦੋਸ਼ੀ ਆ, ਕਿਸੇ ਵੀ ਧਰਮ ਨਾਲ, ਕਿਸੇ ਵੀ ਕੌਮ ਨਾਲ, ਕਿਸੇ ਵੀ ਸਟੇਟ ਨਾਲ ਸੰਬੰਧ ਰੱਖਦੇ ਆ, ਉਹਨਾਂ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਆ ਤੇ ਹਰੇਕ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਆ। ਪਹਿਲਾਂ ਕਸ਼ਮੀਰ ਤੋਂ ਜਦੋਂ ਲੋਕ ਆਇਆ ਕਰਦੇ ਸੀਗੇ, ਉਹਨਾਂ ਦੇ ਸਪੈਸ਼ਲ ਕਾਰਡ ਬਣਦੇ ਸੀਗੇ, ਪਰ ਇੱਥੇ ਬਿਲਕੁਲ ਨਹੀਂ। ਜੇਕਰ ਅਸੀਂ ਆਪਣੀ ਗੱਲ ਕਰਦੇ ਹਾਂ, ਜਿਨ੍ਹਾਂ ਦੀਆਂ ਦਾੜ੍ਹੀਆਂ ਖੁੱਲ੍ਹੀਆਂ ਹੁੰਦੀਆਂ, ਤਾਂ ਉਹਨਾਂ ਦੀ ਤਾਂ ਏਅਰਪੋਰਟ ਤੇ ਵੀ ਉਹਨਾਂ ਨੂੰ ਕਾਫੀ ਸ਼ੱਕ ਦੀ ਨਿਗਾਹ ਨਾਲ ਦੇਖਿਆ ਜਾਂਦਾ। ਖੁਦ ਮੈਂ ਇੱਕ ਦੋ ਵਾਰ ਮੇਰੇ ਨਾਲ ਵੀ ਇਹ ਗੱਲਾਂ ਵਾਪਰੀਆਂ, ਮੇਰੇ ਤੋਂ ਇਹੋ ਜਿਹੇ ਕੁਐਸਚਨ ਪੁੱਛੇ ਗਏ ਆ। ਸੋ ਇਹ ਤੇ ਦੂਜੇ ਪਾਸੇ ਜਿਹੜਾ ਦੂਜਾ ਹੁੰਦਾ ਉਹਨੂੰ ਨਹੀਂ। ਇਹ ਫਰਕ ਨਹੀਂ ਹੋਣਾ ਚਾਹੀਦਾ, ਕਿਉਂਕਿ ਸਾਰਾ ਜਿਹੜਾ ਦੇਸ਼ ਆ ਜਦੋਂ ਇੱਕ ਆ ਤਾਂ ਕਾਨੂੰਨ ਵੀ ਇੱਕ ਹੀ ਹੋਣਾ ਚਾਹੀਦਾ। ਅਤੇ ਜਿਹੜਾ ਅਪਰਾਧੀ ਕਿਸਮ ਦੇ ਲੋਕ ਆ ਉਹਨਾਂ ਨੂੰ ਚੈੱਕ ਲਾਉਣ ਦੇ ਲਈ ਇੱਥੋਂ ਦੀ ਪੁਲਿਸ ਨੂੰ ਅਤੇ ਲੋਕਾਂ ਨੂੰ ਸਹਿਯੋਗ ਕਰਨਾ ਚਾਹੀਦਾ। ਕਿਰਾਏਦਾਰਾਂ ਨੂੰ ਵੀ ਰੱਖਣ ਤੋਂ ਪਹਿਲਾਂ ਉਹਨਾਂ ਦੀ ਘੋਖ ਕਰਾਉਣੀ ਬਹੁਤ ਜ਼ਰੂਰੀ ਆ, ਪਰ ਇਹ ਘੋਖ ਕਾਗਜ਼ਾਂ ਤੱਕ ਰਹਿ ਜਾਂਦੀ ਆ, ਕਦੇ ਵੀ ਪ੍ਰੋਪਰ ਇਨਕੁਆਇਰੀ ਨਹੀਂ ਹੁੰਦੀ ਯਾਰ। ਕਈ ਪ੍ਰਵਾਸੀ ਐਸੇ ਵੀ ਆ ਜਿਹੜੇ ਇੱਥੇ ਨਾਂ ਹੋਰ ਰੱਖੇ ਹੋਏ ਆ ਅਤੇ ਪਿੰਡਾਂ ਦੇ ਵਿੱਚ ਉਹਨਾਂ ਦੇ ਨਾਂ ਹੋਰ ਆ, ਕਈ ਕਈ ਕਿਸਮ ਦੇ ਡਾਕੂਮੈਂਟ ਚੱਕੇ ਹੁੰਦੇ ਆ। ਸਾਰਿਆਂ ਦੀ ਤਫਤੀਸ਼ ਕਰਨੀ ਬਹੁਤ ਲੋੜ ਆ। ਅਤੇ ਮੈਂ ਆਸ ਕਰਦਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਅਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰੋਗੇ ਤਾਂ ਜੋ ਜਿਹੜਾ ਅਮਨ ਕਾਨੂੰਨ ਪੰਜਾਬ ਦਾ ਕਾਇਮ ਰੱਖ ਸਕੇ। ਧੰਨਵਾਦ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।